Kapurthala ਦੇ ਪਿੰਡ ਸੈਫਲਾਬਾਦ 'ਚ ਬਜ਼ੁਰਗ ਵਿਅਕਤੀ ਦਾ ਬੇਰਹਿਮੀ ਨਾਲ ਕਤਲ, ਫੱਤੂਢੀਂਗਾ ਥਾਣੇ 'ਚ ਦੋ ਔਰਤਾਂ ਸਣੇ ਚਾਰ ਖਿਲਾਫ ਕੇਸ ਦਰਜ, ਇੱਕ ਆਰੋਪੀ ਗ੍ਰਿਫਤਾਰ। ਕਪੂਰਥਲਾ ਦੇ ਪਿੰਡ ਸੈਫਲਾਬਾਦ 'ਚ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਇੱਕ ਬਜ਼ੁਰਗ ਵਿਅਕਤੀ ਦੇ ਬੇਰਹਿਮੀ ਦੇ ਨਾਲ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਵਿਅਕਤੀ ਦੀ ਇੰਨੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਅਤੇ ਵੱਢ-ਟੁੱਕ ਕੀਤੀ ਗਈ ਕਿ ਇਲਾਜ ਦੇ ਦੌਰਾਨ ਉਸਨੇ ਦਮ ਤੋੜ ਦਿੱਤਾ। ਮਾਮਲੇ 'ਚ ਥਾਣਾ ਫੱਤੂਢੀਂਗਾ ਦੀ ਪੁਲਿਸ ਨੇ ਆਈਪੀਸੀ ਦੀ ਧਾਰਾ ਤਿੰਨ ਸੌ ਦੋ, ਤਿੰਨ ਸੌ ਬਤਾਲੀ, ਤਿੰਨ ਸੌ ਚੌਵੀ, ਚੌਂਤੀ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਹੈ ਅਤੇ ਇੱਕ ਆਰੋਪੀ ਨੂੰ ਵੀ ਗ੍ਰਿਫਤਾਰ ਕਰ ਲਿਆ। ਪੁਲਿਸ ਗ੍ਰਿਫਤਾਰ ਆਰੋਪੀ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਸ ਦਾ ਦੋ ਦਿਨਾਂ ਦਾ ਰਿਮਾਂਡ ਹਾਸਲ ਹੋਇਆ ਹੈ। ਇਸ ਦੌਰਾਨ ਉਸ ਪਾਸੋਂ ਪੁੱਛਗਿੱਛ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਮ੍ਰਿਤਕ ਗੁਰਮੁਖ ਸਿੰਘ ਦੀ ਲੜਕੀ ਨੇ ਉਸ ਦੀ ਮਰਜ਼ੀ ਦੇ ਖਿਲਾਫ ਆਪਣੇ ਹੀ ਇੱਕ ਨਜ਼ਦੀਕੀ ਰਿਸ਼ਤੇਦਾਰ ਦੇ ਨਾਲ ਵਿਆਹ ਕਰਵਾ ਲਿਆ ਸੀ ਅਤੇ ਉਹ ਪਿੰਡ ਸੈਫਲਾਬਾਦ ਵਿੱਚ ਹੀ ਕਿਰਾਏ ਤੇ ਰਹਿ ਰਹੇ ਸਨ, ਜਿਸ ਦਾ ਮ੍ਰਿਤਕ ਦੇ ਪਰਿਵਾਰ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ। ਇਸੇ ਵਜ੍ਹਾ ਰੰਜਿਸ਼ ਨੂੰ ਲੈ ਕੇ ਰਸਤੇ ਵਿੱਚ ਘੇਰ ਕੇ ਉਸ ਦੀ ਇੰਨੀ ਬੁਰਾ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੂੰ ਜ਼ਖਮੀ ਕੀਤਾ ਗਿਆ ਕਿ ਅੰਮ੍ਰਿਤਸਰ ਵਿਖੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆ ਇਲਾਜ ਦੇ ਦੌਰਾਨ ਦਮ ਤੋੜ ਗਿਆ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸ਼ਮਸ਼ੇਰ ਹੈ ਜੀ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਅਹ ਕਪੂਰਥਲੇ ਦਾ।
ਅ, ਠੀਕ ਹੈ ਇਹ ਠੀਕ ਹੈ, ਇਹ ਤੇ ਇਹ
ਸੈਫਲਾਬਾਦ ਮੇਰੇ ਸਹੁਰੇ ਸੀਗੇ ਜੀ। ਤੇ ਜਿਨ੍ਹਾਂ ਦੀ ਡੈਥ ਹੋਈ ਮੇਰੇ ਸਹੁਰਾ ਸਾਹਿਬ ਹੈਗੇ ਜੀ।
ਠੀਕ ਹੈ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਸਰ ਇਹੋ ਹੀ, ਪਿੱਛੇ ਜੇ ਗੋਪੀਨਾਥ ਦਾ ਮੁੰਡਾ ਹੈਗਾ ਜੀ, ਠੀਕ ਹੈ ਜੀ। ਇਹ ਪਹਿਲੇ ਸਾਡੇ ਕੁੜੀ ਕੱਢ ਕੇ ਲੈ ਗਿਆ ਸੀਗਾ, ਠੀਕ ਹੈ ਜੀ। ਤੇ ਬਾਅਦ ਚੋਂ ਥਾਣੇ 'ਚ ਰਿਪੋਰਟ ਹੋਈ ਸੀਗੀ ਸਾਡੀ ਵੀ ਥਾਣੇ ਵਾਲੋਂ, ਚਲੋ ਇਹਨਾਂ ਦਾ ਵਿਆਹ ਹੋ ਗਿਆ ਸੀਗਾ, ਵੀ ਥਾਣੇ ਵਾਲੇ ਅੱਗੇ ਕਹਿੰਦੇ ਵੀ ਇਹਨਾਂ ਨੂੰ ਹੱਥ ਨਾ ਲਾਇਆ ਜਾਵੇ। ਸਾਡੇ ਸਾਈਨ ਹੋਏ ਸਾਰਿਆਂ ਨੇ, ਚਲੋ ਅਸੀਂ ਸਹਿਮਤ ਹੋ ਗਏ ਸੀਗੇ ਸਾਰੇ, ਠੀਕ ਹੈ ਜੀ। ਅਸੀਂ ਸਾਈਨ ਕਰ ਦਿੱਤੇ, ਲੇਕਿਨ ਸਾਡੇ ਚੋਂ ਕਿਸੇ ਨੇ ਨਹੀਂ ਹੱਥ ਲਾਇਆ। ਲੇਕਿਨ ਜਿਹੜਾ ਗੋਪੀਨਾਥ ਦਾ ਮੁੰਡਾ ਵਾ, ਬਾਰ-ਬਾਰ ਬੂਹੇ ਦੇ ਅੱਗੇ ਆਣ ਕੇ ਗਾਣੇ ਗਾ ਕੇ ਜਾਂਦਾ ਹੁੰਦਾ ਸੀ, ਅੱਗਿਓਂ ਐਦਾਂ ਗਾਲਾਂ ਕੱਢ ਕੇ ਜਾਂਦਾ ਹੈਗਾ ਸੀਗਾ, ਹਾਂਜੀ। ਤੇ ਲੇਕਿਨ ਡੈਡੀ ਸਹੁਰਾ ਵਿਚਾਰਾ ਡੈਡੀ ਸਹੁਰਾ ਵਿਚਾਰਾ ਰੋਡ ਤੇ ਜਾ ਰਿਹਾ ਸੀ, ਠੀਕ ਹੈ ਜੀ। ਰੋਡ ਤੋਂ ਜਾਂਦੇ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੋਈ ਸੀਗੀ ਤੇ ਅੱਗੇ ਜਾ ਕੇ ਇਹਨਾਂ ਨੇ ਕਿਹਾ ਸੀ ਵੀ ਗਾਲਾਂ ਕਿਉਂ ਕੱਢਦੇ ਹੈਗੇ ਜੀ, ਠੀਕ ਹੈ ਜੀ। ਇਹਨਾਂ ਨੇ ਕੀ ਕੀਤਾ ਵਾ, ਚਾਰਾਂ ਜਾਣਿਆਂ ਨੇ ਫੜ ਕੇ ਕਿਸੇ ਤੇ ਅਹ ਫੜ ਕੇ ਧੂ ਕੇ ਲੈ ਗਏ ਅੰਦਰ, ਠੀਕ ਹੈ ਜੀ।
ਧੂ ਕੇ ਸੜਕ ਤੋਂ ਲੈ
ਚਾਰਾਂ ਨੇ ਕੁੱਟਮਾਰ ਕੀਤੀ ਹੈਗੀ ਆ ਜੀ ਤੇ ਸਿਰ 'ਚ ਹੁਣ ਮਾਰ ਦਿੱਤਾ ਹੈਗਾ, ਜਿਹੜੀ ਗੁੱਝੀ ਸੱਟ ਲੱਗੀ ਹੈਗੀ।
ਤੇ ਇਹ ਇਹ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ ਸਰ।
ਤੇ ਇਹ ਚਾਰ ਜਣੇ ਕਿਹੜੇ ਕਿਹੜੇ ਸੀਗੇ?
ਅਹ ਇੱਕ ਤੇ ਜਿਨ੍ਹਾਂ ਦੀ ਡੈਥ ਹੋਈ, ਇਹਨਾਂ ਦੀ ਭੈਣ ਸੀ, ਜਿਨ੍ਹਾਂ ਦਾ ਨਾਂ ਹੈਗਾ ਸੀ ਕੁਲਦੀਪ ਕੌਰ।
ਨਾਂ ਦੱਸ ਦਿਓ।
ਹਾਂਜੀ, ਕੁਲਦੀਪ ਕੌਰ ਸੀਗੀ ਤੇ ਇੱਕ ਸੋਨੀਆ ਨਾਮ ਦੀ ਲੜਕੀ ਆ। ਉਹ ਵੀ ਹਾਂਜੀ।
ਨਹੀਂ, ਇਹਨਾਂ ਨੇ ਚਾਰਾਂ ਨੇ ਧੂਕ ਕੁੱਟਿਆ?
ਨਾਂ ਸੁਣ ਲਓ ਨਾ, ਨਾਂ ਦੱਸ।
ਮੈਂ ਨਾਂ ਦੱਸਣ ਦਿਆਂ ਸਰ, ਇੱਕ ਕੁਲਦੀਪ।
ਕੁਲਦੀਪ ਅੱਗੇ?
ਕੁਲਦੀਪ ਸੀਗਾ, ਠੀਕ ਹੈ ਜੀ।
ਕੁਲਦੀਪ ਕੌਰ ਆ।
ਕੁਲਦੀਪ ਕੌਰ।
ਕੁਲਦੀਪ ਕੌਰ।
ਕੁਲਦੀਪ ਕੌਰ ਮਾਂ ਦਾ ਨਾਂ, ਲੇਕਿਨ ਕੁੜੀ ਦਾ ਨਾਂ ਹੈਗਾ ਸੋਨੀਆ, ਮੁੰਡੇ ਦਾ ਨਾਂ ਹੈਗਾ ਵਾ, ਮੁੰਡੇ ਦਾ ਨਾਂ ਕੀ ਸੀ?
ਤੇ
ਉਹਦਾ ਸ਼ਾਰਟ ਨਾਮ ਤੇ ਗੁੱਗੀ ਕਹਿ ਰਹੇ ਆ।
ਨਹੀਂ, ਛੋਟੇ ਦਾ ਨਾਂ ਕਾਰਜ।
ਕਾਰਜ।
ਛੋਟੇ ਦਾ ਨਾਂ ਕਾਰਜ।
ਕਾਰਜ ਗੋਪੀ ਦਾ ਨਾਮ ਆ।
ਇਹ ਛੋਟੇ ਦਾ ਨਾਂ ਕਾਰਜ।
ਯਾਰ, ਉਹਦਾ ਪੱਕਾ ਨਾਮ
ਤੇ ਤੇ ਇਹ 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 ਅਹ, ਜਿਹੜਾ ਜਿਹੜੇ ਗੋਪੀ ਦੇ ਨਾਂ ਦਾ ਮੁੰਡੇ ਦਾ ਨਾਂ ਲੈ ਰਹੇ ਆ, ਉਹ
ਗੋਪੀ।
ਹਾਂਜੀ।
ਤੁਹਾਡੇ ਪਿੰਡ ਦਾ ਹੀ ਹੈ ਜੀ?
ਉਹ ਸਰ ਪਹਿਲਾਂ ਤਾਂ ਇੱਥੇ ਮਤਾਬਗੜ੍ਹ ਰਹਿੰਦੇ ਸੀਗੇ, ਲੇਕਿਨ ਇਹ ਰਹਿਣ ਲੱਗ ਪਏ ਸੈਫਲਾਬਾਦ ਚ, ਜਿੱਥੋਂ ਸੈਫਲਾਬਾਦ ਚ ਉੱਚੇ ਤੇ ਹੀ ਪਹਿਲੀ ਕੋਠੀ ਆਂਦੀ ਹੈਗੀ ਆ, ਉੱਥੇ ਰਹਿ ਰਹੇ ਸੀਗੇ ਤੇ ਉੱਥੇ ਹੀ ਘਸੀੜ ਕੇ ਡੈਡੀ ਜੀ ਨੂੰ ਮਾਰਿਆ ਗਿਆ ਹੈਗਾ ਜੀ।
ਹੁਣ ਪਰਚਾ ਦਰਜ ਹੋ ਚੁੱਕਾ?
ਹੁਣ ਪਰਚਾ ਦਰਜ ਹੋ ਚੁੱਕਾ ਜੀ।
ਹਾਂਜੀ ਸਰ, ਇੱਕ ਫੈਸਲਾਬਾਦ ਦੇ ਵਿੱਚ ਕੋਈ ਅਹ, ਘਟਨਾ ਵਾਪਰੀ ਸੀ ਲੜਾਈ ਝਗੜੇ ਦੀ, ਉਸ ਬਾਬਤ ਅਠਾਰਾਂ ਨੰਬਰ ਮੁਕੱਦਮਾ ਦਰਜ ਹੈ, ਕੀ ਹੈ ਪੂਰਾ?
ਅਠਾਰਾਂ ਨੰਬਰ ਮੁਕੱਦਮਾ ਵਿੱਚ ਗੁਰਮੁਖ ਸਿੰਘ, ਜਿਹੜਾ ਸੈਫਲਾਬਾਦ ਦਾ ਰਹਿਣ ਵਾਲਾ ਸੀਗਾ, ਉਹਦਾ ਮਰਡਰ ਹੋ ਗਿਆ। ਗੁਰਮੁਖ ਸਿੰਘ ਆਪਣੇ ਲੜਕੇ ਮਨਜੀਤ ਸਿੰਘ ਨਾਲ ਉੱਚੇ ਪਿੰਡ ਤੋਂ ਸੈਫਲਾਬਾਦ ਨੂੰ ਜਾਂਦਾ ਸੀਗਾ। ਨਾਲ ਉਹ ਮਨਜੀਤ ਸਿੰਘ ਦੀ ਮਾਸੀ ਦਾ ਲੜਕਾ ਸੀ। ਜਦੋਂ ਇਹ ਉੱਚੇ ਪਿੰਡ ਤੋਂ ਰਸਤੇ 'ਚ ਇਹਦੀ ਭੈਣ ਹੀ ਲੱਗਦੀ ਰਿਸ਼ਤੇ 'ਚੋਂ ਕੁਲਦੀਪ ਕੌਰ, ਜਿਨ੍ਹਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਆ, ਉਹਨਾਂ ਨੇ ਇਹਨਾਂ ਨੂੰ ਆਪਣੇ ਗੇਟ ਅੱਗੇ ਰੋਕ ਕੇ ਘੇਰ ਲਿਆ ਤੇ ਆਪਣੇ ਬਾਈਕ ਤੇ ਸੀਗੇ ਤੇ ਇਹਨੂੰ ਸੱਟਾਂ ਮਾਰ ਕੇ ਖਿੱਚ ਕੇ ਆਪਣੇ ਅੰਦਰ ਲੈ ਗਏ। ਅੰਦਰ ਜਾ ਕੇ ਤੇ ਤੇਜ਼ ਹਥਿਆਰਾਂ ਨਾਲ ਉਹਨਾਂ ਨੇ ਵਾਰ ਕਰਤਾ। ਵਾਰ ਕਰਨ ਤੋਂ ਬਾਅਦ ਉਹ ਘਰੋਂ ਅਹ, ਭੱਜ ਗਏ ਤੇ ਫਿਰ ਇਹਦਾ ਲੜਕਾ ਤੇ ਉਹਦੀ ਮਾਸੀ ਦਾ ਲੜਕਾ ਜਿਹੜੇ ਨਾਲ ਸੀਗੇ, ਉਹਨਾਂ ਸਵਾਰੀ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਕਪੂਰਥਲਾ ਇਹਨੂੰ ਦਾਖਲ ਕਰਵਾਤਾ। ਜਦੋਂ ਸਾਨੂੰ ਇਨਫੋਰਮੇਸ਼ਨ ਆਈ ਗਿਆਰਾਂ ਤਰੀਕ ਨੂੰ, ਸਾਡਾ ਏਐਸਆਈ ਮੇਜਰ ਸਿੰਘ ਉੱਥੇ ਗਿਆ। ਜਦੋਂ ਸਿਵਲ ਹਸਪਤਾਲ ਕਪੂਰਥਲੇ ਗਿਆ, ਸਿਵਲ ਹਸਪਤਾਲ ਕਪੂਰਥਲੇ ਵਾਲੇ ਡਾਕਟਰਾਂ ਨੇ ਕਿਹਾ ਵੀ ਇਹ ਜਿਹੜਾ ਇਹਦੇ ਸੱਟ ਜ਼ਿਆਦੀ ਹੋਣ ਕਰਕੇ ਸੁਖਦੇਵ ਸਿੰਘ ਨੂੰ ਅਸੀਂ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਰੈਫਰ ਕਰਤਾ।
ਗੁਰਮੁਖ ਸਿੰਘ।
ਗੁਰਮੁਖ ਸਿੰਘ ਨੂੰ ਗੁਰਮੁਖ ਸਿੰਘ ਨੂੰ ਰੈਫਰ ਕਰਤਾ। ਫਿਰ ਨੈਕਸਟ ਡੇਟ ਬਾਰਾਂ ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਆ ਸਿਵਲ ਹਸਪਤਾਲ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਤੋਂ ਵੀ ਸਕ- ਆਪਣੇ ਗੁਰਮੁਖ ਸਿੰਘ ਦੀ ਦੌਰਾਨੇ ਇਲਾਜ ਮੌਤ ਹੋ ਗਈ ਆ, ਜਿਸ ਤੇ ਅਸੀਂ ਜਿਹੜਾ ਮੁਕੱਦਮਾ ਨੰਬਰ ਅਠਾਰਾਂ ਕਾਰਜ ਸਿੰਘ ਪੁੱਤਰ ਸੁਖਦੇਵ ਸਿੰਘ, ਗੁਰਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ, ਸੋਨੀਆ ਪੁੱਤਰੀ ਸੁਖਦੇਵ ਸਿੰਘ, ਕੁਲਦੀਪ ਕੌਰ ਪਤਨੀ ਸੁਖਦੇਵ ਸਿੰਘ ਵਾਸੀਆਂ ਸੈਫਲਾਬਾਦ ਦੇ ਦਰਜ ਕਰਤਾ। ਕਾਰਜ ਸਿੰਘ ਨੂੰ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ, ਉਸ ਨੂੰ ਪੇਸ਼ ਅਦਾਲਤ ਕੀਤਾ। ਪੇਸ਼ ਅਦਾਲਤ ਕਰਕੇ ਉਸ ਨੂੰ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਅਸੀਂ ਹੁਣ ਇਹਨਾਂ ਦੀਆਂ ਜਿੱਥੇ ਵੀ ਕੋਈ ਰਿਸ਼ਤੇਦਾਰੀਆਂ ਜਾਂ ਜਿਹੜੇ ਟਿਕਾਣੇ ਆ, ਉੱਥੇ ਰੇਡ ਕਰ ਰਹੇ ਹਾਂ ਤੇ ਦੂਜੇ ਦੋਸ਼ੀਆਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ।
ਇਹ ਮਾਮਲਾ ਕੀ ਸੀ, ਅਹ, ਵਜ੍ਹਾ ਰੰਜਿਸ਼ ਕੀ ਸੀ ਸਰ?
ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਗੁਰਮੁਖ ਸਿੰਘ ਆ, ਇਹਦੀ ਲੜਕੀ ਨੇ ਇਹਦੀ ਸਕੀ ਭੈਣ ਦੇ ਮੁੰਡੇ ਨਾਲ ਆਪਣੀ ਮੈਰਿਜ ਕਰ ਲਈ ਤੇ ਇਹਦੀ ਭੈਣ ਕੁਲਦੀਪ ਕੌਰ ਤੇ ਉਹਦੇ ਬੱਚੇ ਜਿਹੜਾ ਗੁਰਪ੍ਰੀਤ ਸਿੰਘ ਸੀ, ਜਿਹਨੇ ਆਪਣੇ ਮਾਮੇ ਦੀ ਕੁੜੀ ਨਾਲ ਮੈਰਿਜ ਕੀਤੀ ਸੀਗੀ, ਉਹ ਵੀ ਇਸੇ ਪਿੰਡ 'ਚ ਹੀ ਇਹ ਕਿਰਾਏ ਤੇ ਰਹਿੰਦੇ ਸੀ ਤੇ ਉਹਨਾਂ ਨੇ ਮਨਾ ਕਰਦੇ ਸੀਗੇ। ਇਹਨਾਂ ਨੇ ਮੈਰਿਜ ਕਰਵਾ ਲਈ ਹਾਈ ਕੋਰਟ 'ਚ ਜਾ ਕੇ। ਹਾਈ ਕੋਰਟ 'ਚ ਮੈਰਿਜ ਕਰਾਉਣ ਤੋਂ ਬਾਅਦ ਤੇ ਪਿੰਡ ਸੈਫਲਾਬਾਦ ਹੀ ਰਹਿਣ ਲੱਗ ਪਏ ਤੇ ਉਹ ਜਿਹੜੇ ਪਰਿਵਾਰਕ ਤੌਰ ਤੇ ਵੀ ਇਹ ਰਿਸ਼ਤੇਦਾਰੀ ਇਕੱਠੇ ਹੋਣ ਕਰਕੇ ਉਹਨਾਂ ਇਹਨੂੰ ਸਮਝਾਇਆ, ਪਰ ਫਿਰ ਵੀ ਜਿਹੜਾ ਕੁਲਦੀਪ ਕੌਰ ਦਾ ਬੇਟਾ ਸੀਗਾ ਗੁਰਪ੍ਰੀਤ ਸਿੰਘ, ਉਹ ਜਿਹੜੀ ਲੜਕੀ ਸੀਗੀ ਮਿੱਤਰਕ ਗੁਰਮੁਖ ਸਿੰਘ ਦੀ, ਉਹਨੂੰ ਆਪਣੇ ਮੋਟਰਸਾਈਕਲ ਤੇ ਬਿਠਾਲ ਕੇ ਪਿੰਡ 'ਚ ਗਲੀਆਂ 'ਚ ਗੇੜੇ ਮਾਰਦਾ ਸੀ। ਇਸੇ ਵਜ੍ਹਾ ਰੰਜਿਸ਼ ਕਰਕੇ ਉਹਨਾਂ ਨੇ ਮਰਡਰ ਹੋ ਗਿਆ।